ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਮਰੀਕਾ ਤੋਂ ਤਿੰਨ ਜਹਾਜ਼ ਡਿਪੋਰਟ ਹੋ ਕੇ, ਜਿਹਦੇ ਵਿੱਚ ਬਹੁਤ ਜਣੇ ਪੰਜਾਬੀ ਸੀਗੇ ਤੇ ਬਹੁਤ ਇੰਡੀਆ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚੋਂ ਸੀਗੇ, ਹਰਿਆਣੇ ਦੇ, ਗੁਜਰਾਤ ਦੇ ਔਰ ਬਾਕੀ ਇੱਕ ਇੱਕ ਦੋ ਦੋ ਜਣੇ ਹੋਰ ਇੰਡੀਆ ਦੇ ਅਲੱਗ-ਅਲੱਗ ਹਿੱਸਿਆਂ ਦੇ ਸੀਗੇ। ਦੇਖੋ, ਮੈਂ ਅੱਜ ਗੱਲ ਕਰੂੰਗਾ ਸਾਫ਼, ਕੌੜੀ ਔਰ ਸੱਚੀ ਸਾਫ਼ ਗੱਲ ਕਰੂੰਗਾ ਔਰ ਤੁਹਾਨੂੰ ਕਲੀਅਰ ਦੱਸੂੰਗਾ ਕਿਹੜੇ ਡਿਪੋਰਟ ਹੋ ਰਹੇ ਆ। ਬਹੁਤ ਲੋਕ ਡਿਪੋਰਟ ਹੋ ਕੇ ਜਿਹੜੇ ਪੰਜਾਬ ਪਹੁੰਚ ਰਹੇ ਆ, ਉਹ ਝੂਠ ਵੀ ਬੋਲ ਰਹੇ ਆ। ਬਹੁਤ ਲੋਕ, ਸਾਰੇ ਨਹੀਂ, ਕੁਝ ਲੋਕ ਝੂਠ ਵੀ ਬੋਲ ਰਹੇ, ਕੁਝ ਲੋਕ ਗੁੰਮਰਾਹ ਵੀ ਕਰ ਰਹੇ ਆ। ਦੇਖੋ, ਪਹਿਲੀ ਤਾਂ ਗੱਲ ਬਹੁਤ ਦੁੱਖ ਦੀ ਗੱਲ ਆ, ਕਰਜ਼ੇ ਚੱਕ ਕੇ 40-40, 50-50 ਲੱਖ ਰੁਪਈਆ ਲਾ ਕੇ ਗਏ ਆ। ਕਈ ਤਾਂ ਦੱਸਦੇ 80 ਲੱਖ ਰੁਪਈਆ, 90 ਲੱਖ ਰੁਪਈਆ ਲਾ ਕੇ ਗਏ ਆ। ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਗਏ ਆ ਤੇ ਉਹ ਵਾਪਸ ਆ ਗਏ। ਉਹਨਾਂ ਵਾਸਤੇ ਰਸਤੇ ਸਾਰੇ ਬੰਦ ਹੋ ਗਏ। ਬਹੁਤ ਔਖੀ ਜ਼ਿੰਦਗੀ ਆ ਤੇ ਇਹ 'ਚ ਕੋਈ ਸ਼ੱਕ ਨਹੀਂ ਹੈਗੀ। ਦੇਖੋ, ਪਹਿਲੀ ਗੱਲ ਤਾਂ ਡਿਪੋਰਟ ਕਿਹੜੇ ਹੋ ਰਹੇ ਆ, ਗੱਲ ਇਹ ਸਮਝਣ ਵਾਲੀ ਆ। ਦੇਖੋ, ਡਿਪੋਰਟ ਹੋ ਰਹੇ ਪਿਛਲੇ 10 ਦਿਨ ਤੋਂ ਲੈ ਕੇ ਪਿਛਲੇ 80-90 ਦਿਨ ਦੇ ਵਿੱਚ ਜਿਨ੍ਹਾਂ ਨੇ ਤਾਜ਼ੀਆਂ ਤਾਜ਼ੀਆਂ ਡੋਂਕੀਆਂ ਲਾਈਆਂ ਆ, ਜਿਹੜੇ ਤਾਜ਼ੀਆਂ ਡੋਂਕੀਆਂ ਲਾ ਕੇ ਮੈਕਸੀਕੋ ਬਾਰਡਰ ਪਾਰ ਕਰਕੇ ਅਮਰੀਕਾ ਦੇ ਅੰਦਰ ਐਂਟਰ ਹੋਏ ਆ ਔਰ ਉਹ ਐਂਟਰ ਹੁੰਦੇ ਸਾਰ ਹੀ ਫੜ ਲਏ ਗਏ ਆ। ਉਹ ਜਿਨ੍ਹਾਂ ਨੂੰ ਫੜ ਲਿਆ ਆ, ਜਿਨ੍ਹਾਂ ਦਾ ਕੋਈ ਕੇਸ ਵੀ ਨਹੀਂ ਅਪਲਾਈ ਹੋਇਆ, ਜਿਨ੍ਹਾਂ ਨੂੰ ਫੜ ਲਿਆ ਆ, ਫੜ ਕੇ ਉਹਨਾਂ ਨੂੰ ਸੈਂਟਰਾਂ 'ਚ ਲਿਜਾ ਕੇ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਆ। 70% ਤਾਂ ਲੋਕ ਉਹ ਆ, ਇੱਥੇ ਆ ਕੇ ਜਿਹੜਾ ਮਰਜ਼ੀ ਝੂਠ ਬੋਲੀ ਚੱਲੇ, ਸਾਰੇ ਡਾਟੇ ਸਾਹਮਣੇ ਆਉਣ ਡਏ ਆ। 70% ਤਾਂ ਲੋਕ ਉਹ ਆ ਜਿਹੜੇ ਤਾਜ਼ੀਆਂ ਡੋਂਕੀਆਂ ਲਾ ਕੇ ਫੜ ਹੋ ਰਹੇ ਆ। ਹੁਣ ਕਈ ਲੋਕ ਆ ਕੇ ਦੱਸ ਵੀ ਰਹੇ ਕਿ ਅਸੀਂ ਆਪਣੇ ਜਨਵਰੀ ਦੀ ਇੰਨੀ ਤਰੀਕ ਨੂੰ ਗਏ ਸੀ, ਦਸੰਬਰ ਦੀ ਇੰਨੀ ਤਰੀਕ ਨੂੰ ਗਏ ਸੀਗੇ। ਹੁਣ ਬਹੁਤ ਲੋਕ ਦੱਸ ਵੀ ਰਹੇ ਆ, ਠੀਕ ਹੈ ਜੀ। ਇਹ ਮੰਨ ਲਓ ਕਿ ਇਹ ਤਾਜ਼ੀਆਂ ਡੋਂਕੀਆਂ ਵਾਲੇ ਆ, ਠੀਕ ਆ। ਉਦੋਂ ਬਾਅਦ ਚ 20% ਉਹ ਲੋਕ ਆ ਜਿਹੜੇ ਆਲਰੇਡੀ ਜਿਨ੍ਹਾਂ ਦੇ ਕੇਸ ਝੂਠੇ ਕੇਸ ਸੀਗੇ, ਫੇਕ ਕੇਸ ਲਾਏ ਹੋਏ ਸੀ, ਕੇਸ ਫੇਲ ਹੋ ਗਏ ਸੀਗੇ ਤੇ ਜਾਂ ਫਿਰ ਆਲਰੇਡੀ ਉਹਨੇ ਫੜ ਕੇ ਸੈਂਟਰਾਂ ਦੇ ਵਿੱਚ ਰੱਖੇ ਹੋਏ ਸੀ, ਉਹਨਾਂ ਨੂੰ ਡਿਪੋਰਟ ਕਰ ਰਹੇ ਆ। 10% ਉਹ ਲੋਕ ਆ ਜਿਹੜੇ ਕਿਸੇ ਵੀ ਕੰਟਰੀ ਦੇ ਵਿੱਚੋਂ ਕ੍ਰਾਈਮ ਕਰਕੇ ਅਮਰੀਕਾ ਦੌੜ ਗਏ ਸੀਗੇ, ਭਾਵੇਂ ਉਹ ਇੰਡੀਆ ਚੋਂ, ਪੰਜਾਬ ਚੋਂ ਜਾਂ ਕਿਸੇ ਹੋਰ ਵੀ ਕੰਟਰੀ ਦੇ ਵਿੱਚੋਂ ਕ੍ਰਾਈਮ ਕਰਕੇ ਅਮਰੀਕਾ ਦੌੜ ਗਏ ਸੀ ਜਾਂ ਅਮਰੀਕਾ ਜਾ ਕੇ ਕੋਈ ਕ੍ਰਾਈਮ ਕੀਤਾ, ਉਹਨਾਂ ਦੇ ਉੱਪਰ ਕੇਸ ਚੱਲਦਾ ਸੀ, ਉਹਨਾਂ ਨੂੰ ਡਿਪੋਰਟ ਕਰ ਰਹੇ ਆ। ਗੱਲ ਸਮਝ ਆ ਗਈ? ਦੂਸਰੀ ਗੱਲ ਆਉਂਦੇ ਆ ਹੁਣ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਚਿੱਠੀ ਦਾ ਰੌਲਾ ਚੱਲ ਰਿਹਾ। ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਪੰਜਾਬ ਦੇ ਵਿੱਚ ਪਾਰਟੀ ਆ, ਸਾਰਿਆਂ ਨੂੰ, ਪੰਜਾਬੀਆਂ ਨੂੰ ਤਾਂ ਪਤਾ ਹੀ ਆ ਸਾਰਿਆਂ ਨੂੰ। ਔਰ ਉਹਦੀ ਚਿੱਠੀ ਪਹਿਲਾਂ ਵੀ ਚੱਲਦੀ ਸੀ, ਹੁਣ ਵੀ ਚੱਲਣੀ ਤੇ ਅੱਗੇ ਵੀ ਚੱਲੂਗੀ, ਕਿਉਂਕਿ ਉਹ UNA ਦੇ ਵਿੱਚੋਂ ਮਨਜ਼ੂਰ ਆ। ਹੁਣ ਇੱਥੇ ਦੋ ਤਿੰਨ ਪੇਚ ਸਮਝਣ ਵਾਲੇ ਆ, ਖਿਆਲ ਨਾਲ ਗੱਲ ਸੁਣਨ ਵਾਲੀ ਆ। ਅੱਗੇ ਪਹਿਲਾਂ ਕੀ ਹੁੰਦਾ ਸੀ, ਹਰ ਕੋਈ ਜਾ ਕੇ ਉਹ ਚਿੱਠੀ ਲੈ ਕੇ ਕੇਸ ਲਾ ਦਿੰਦਾ ਸੀਗਾ ਕਿ ਅਸੀਂ ਕੰਧਾਂ ਦੇ ਉੱਪਰ। ਇਹ ਤੇ ਮੈਂ ਬਾਅਦ ਚ ਆਉਂਦਾ ਆ। ਹੁਣ ਹੋਇਆ ਕੀ ਕਿ ਇੱਕ ਡਾਟੇ ਸਾਹਮਣੇ ਆਏ ਆ ਕਿ ਪਤਾ ਲੱਗਾ ਆ ਕਿ 8-9 ਹਜ਼ਾਰ ਤਾਂ ਕੇਸ ਹੀ ਇੱਦਾਂ ਦੇ ਆ, ਇੱਦਾਂ ਦੀਆਂ ਚਿੱਠੀਆਂ ਆ ਜਿਹੜੀਆਂ ਸਿਮਰਨਜੀਤ ਸਿੰਘ ਮਾਨ ਦੇ ਆਫਿਸ ਚੋਂ ਬਣੀਆਂ ਹੀ ਨਹੀਂ। ਸਿਮਰਨਜੀਤ ਸਿੰਘ ਮਾਨ ਦੇ ਆਫਿਸ ਚੋਂ ਬਣੀਆਂ ਹੀ ਨਹੀਂ, ਉਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ, ਨਾ ਪਾਰਟੀ ਦਾ, ਨਾ ਆਫਿਸ ਦਾ, ਨਾ ਸਿਮਰਨਜੀਤ ਸਿੰਘ ਮਾਨ ਦਾ। ਉਹ ਏਜੰਟਾਂ ਨੇ ਲੋਕਾਂ ਤੋਂ ਪੈਸੇ ਲੈ ਕੇ, ਜਿਨ੍ਹਾਂ ਦੀਆਂ ਡੋਂਕੀਆਂ ਲਵਾ ਰਹੇ ਆ, ਉਹਨਾਂ ਤੋਂ ਪੈਸੇ ਲੈ ਕੇ ਉਹ ਚਿੱਠੀਆਂ ਦੀ ਕਾਪੀ ਕਰ ਕਰਕੇ, ਜਿੱਦਾਂ ਕਿਸੇ ਦੀ ਕੋਈ ਚਿੱਠੀ ਹੱਥ ਆ ਗਈ ਹੋਣੀ ਏਜੰਟਾਂ ਦੀ, ਅੱਗੇ ਤੋਂ ਅੱਗੇ ਉਹਨਾਂ ਦੀਆਂ ਕਾਪੀਆਂ ਕਰਕੇ ਲੋਕਾਂ ਤੋਂ, ਵਿਚਾਰਿਆਂ ਤੋਂ ਪੈਸੇ ਲੈ ਕੇ ਤੇ ਉਹੋ ਹੀ ਲੋਕਾਂ ਨੂੰ ਦਿੰਦੇ ਰਹੇ। ਉੱਥੇ ਜੋ ਝੂਠ ਮੂਠ ਕਹਿੰਦੇ ਰਹੇ ਵਕੀਲ ਤੇ ਉਹ ਜਾ ਕੇ ਕੇਸ ਲਾਉਂਦੇ ਰਹੇ, ਉਹ ਸਾਰੇ ਕੇਸ ਰਿਫਿਊਜ਼ ਹੋ ਰਹੇ। ਜਿਹੜੀ ਚਿੱਠੀ ਮਾਨ ਦੇ ਆਫਿਸ ਚੋਂ ਜਾਂ ਮਾਨ ਸਾਹਿਬ ਨੇ ਦਿੱਤੀ ਨਹੀਂ, ਏਜੰਟਾਂ ਨੇ ਖੁਦ ਹੀ ਬਣਾ ਕੇ ਖੁਦ ਹੀ ਪੈਸੇ ਲੁੱਟੇ ਤੇ ਉਹ ਲੋਕ ਵੀ ਫਸ ਰਹੇ ਆ ਜਾਂ ਫਸ ਚੁੱਕੇ ਆ। ਦੂਸਰੀ ਗੱਲ, ਇੱਦਾਂ ਦੇ ਵੀ ਬਹੁਤ ਲੋਕ ਆ ਜਿਨ੍ਹਾਂ ਨੇ ਸਿਮਰਨਜੀਤ ਸਿੰਘ ਮਾਨ ਦੀ ਸ਼ਕਲ ਹੀ ਨਹੀਂ ਦੇਖੀ, ਉਹਨਾਂ ਨੂੰ ਪਤਾ ਹੀ ਨਹੀਂ ਉਹਦੀ ਪਾਰਟੀ ਦਾ ਨਾਂ ਕੀ ਆ, ਸਿਮਰਨਜੀਤ ਸਿੰਘ ਮਾਨ ਕੌਣ ਆ। ਬਾਹਰ ਚੱਲ ਜਾਂਦੇ ਆ ਡੋਂਕੀ ਲਾ ਕੇ, ਉੱਥੇ ਵਕੀਲ ਕਹਿ ਦਿੰਦੇ ਕਿ ਚਿੱਠੀ ਲੈ ਲਓ ਤੇ ਕੇਸ ਲਾ ਲਓ। ਹੁਣ ਅਸੀਂ ਮੈਂਬਰ ਬਣਨਾ ਆ, ਮੈਂਬਰ ਬਣਨ ਦੀ ਕੋਈ ਡੇਟ ਤਾਂ ਹੁੰਦੀ ਨਹੀਂ ਵੀ ਤੁਸੀਂ ਅੱਜ ਬਣਨਾ ਆ, 10 ਸਾਲ ਪਹਿਲਾਂ ਬਣੇ ਆ ਜਾਂ ਕੱਲ੍ਹ ਨੂੰ ਬਣਨਾ ਆ। ਮੈਂਬਰ ਤਾਂ ਕਿਸੇ ਟਾਈਮ ਵੀ ਤੁਸੀਂ ਕਿਸੇ ਪਾਰਟੀ ਦਾ ਬਣ ਸਕਦੇ। ਹੁਣ ਮੈਂਬਰ ਬਣ ਕੇ ਤੁਸੀਂ ਚਿੱਠੀ ਤਾਂ ਲੈ ਲੈਂਦੇ, ਉਹਨਾਂ ਨੂੰ ਥੋੜ੍ਹਾ ਪਤਾ ਕਿ ਤੁਸੀਂ ਪਾਰਟੀ ਨੂੰ ਸਪੋਰਟ ਨਹੀਂ ਕਰਦੇ ਹੈਗੇ। ਤੇ ਅਗਲੇ ਸੋਚਦੇ ਸਾਡੇ ਮੈਂਬਰ ਬਣ ਰਹੇ ਆ, ਪਰ ਤੁਸੀਂ ਤਾਂ ਝੂਠੀ ਚਿੱਠੀ ਲੈ ਰਹੇ ਆ, ਠੀਕ ਆ। ਉੱਥੇ ਜਾ ਕੇ ਕਹਿ ਦਿੰਦੇ ਕਿ ਅਸੀਂ ਸਪੋਰਟ ਕਰਦੇ ਆ, ਕੰਧਾਂ ਦੇ ਪੇਪਰ ਲਾਉਂਦੇ, ਜਦ ਕਿ ਤੁਸੀਂ ਨਾ ਸਿਮਰਨਜੀਤ ਸਿੰਘ ਮਾਨ ਨੂੰ ਸਪੋਰਟ ਕਰ ਰਹੇ ਆ, ਨਾ ਤੁਸੀਂ ਉਹਦੀ ਜਿਸ ਉਹ ਮੂਵਮੈਂਟ ਨੂੰ ਸਪੋਰਟ ਕਰਦਾ ਆ, ਨਾ ਤੁਸੀਂ ਉਸ ਮੂਵਮੈਂਟ ਨੂੰ ਸਪੋਰਟ ਕਰ ਰਹੇ ਆ। ਤੇ ਹੁਣ ਉਹ ਚੀਜ਼ਾਂ ਵੀ ਨਹੀਂ ਚੱਲਣੀਆਂ। ਹੁਣ ਤੁਹਾਨੂੰ ਸਾਬਤ ਕਰਨਾ ਪੈਣਾ ਆ ਕਿ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ, ਉਹ ਜਿਸ ਮੂਵਮੈਂਟ ਨੂੰ ਸਪੋਰਟ ਕਰਦਾ ਆ, ਉਹਦੇ ਨਾਲ ਜੁੜੇ ਹੋ ਤੇ ਤੁਹਾਨੂੰ ਕੋਈ ਖਤਰਾ ਨਹੀਂ ਹੈਗਾ। ਹੁਣ ਉਹ ਸਾਬਤ ਕਿੱਦਾਂ ਕਰਨਾ ਪੈਣਾ? ਜਿੰਨਾ ਚਿਰ ਤੱਕ ਤੁਸੀਂ ਪੰਜਾਬ ਦੇ ਵਿੱਚ ਹੋ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਮੈਂਬਰ ਹੋ, ਤੁਸੀਂ ਉਹਦੀਆਂ ਰੈਲੀਆਂ 'ਚ, ਜਿੱਥੇ ਉਹਦੇ ਪ੍ਰੋਗਰਾਮ ਹੁੰਦੇ ਆ, ਜਿੱਥੇ ਇਲੈਕਸ਼ਨ ਲੜਦੇ ਆ, ਉੱਥੇ ਸਾਰੇ ਜਾਂਦੇ ਆ, ਉਹਦੇ ਪ੍ਰੋਗਰਾਮ 'ਚ ਹਿੱਸਾ ਲੈਂਦੇ ਆ, ਨਾਰਮਲ ਉਹਦੇ ਜਿੱਥੇ ਵੀ ਪ੍ਰੋਗਰਾਮ ਹੁੰਦੇ ਉੱਥੇ ਜਾਂਦੇ ਆ, ਉਹਦਾ ਮਤਲਬ ਹੁੰਦਾ ਕਿ ਤੁਸੀਂ ਪਾਰਟੀ ਨਾਲ ਜੁੜੇ ਹੋ। ਸਾਰੀਆਂ ਫੋਟੋਆਂ, ਸਾਰੀਆਂ ਵੀਡੀਓ ਪ੍ਰੂਫ ਚਾਹੀਦੇ ਆ। ਹੁਣ ਉੱਦਾਂ ਹੀ ਨਹੀਂ ਚੱਲਣਾ ਕਿ ਅਸੀਂ ਕੰਧਾਂ ਤੇ ਪੇਪਰ ਲਾਉਂਦੇ ਸੀਗੇ ਤੇ ਸਾਨੂੰ ਪੁਲਿਸ ਤੰਗ ਕਰਦੀ ਸੀ ਤੇ ਇੱਥੇ ਅਮਰੀਕਾ ਆ ਕੇ ਕੇਸ ਲਾ ਲਓ। ਉਹ ਚੀਜ਼ਾਂ ਨਹੀਂ ਚੱਲਣੀਆਂ। ਉਹ ਕਹਿੰਦੇ ਜੇ ਤੁਸੀਂ ਕਿਸੇ ਚੀਜ਼, ਕਿਸੇ ਮੂਵਮੈਂਟ ਨੂੰ ਸਪੋਰਟ ਕਰਦੇ ਹੋ ਤਾਂ ਉਹਨੂੰ ਸਾਬਤ ਵੀ ਕਰੋ, ਠੀਕ ਆ? ਕਲੀਅਰ ਹੋ ਗਿਆ। ਹੁਣ ਜਿੱਦਾਂ ਇੱਕ ਕੇਸ ਹੋਇਆ ਆ, ਜੱਜ ਨੇ ਇੱਕ ਮੁੰਡੇ ਮੂਹਰੇ ਚਾਰ ਫੋਟੋਆਂ ਰੱਖੀਆਂ, ਚਾਰ ਫੋਟੋਆਂ, ਇੱਕ ਸਿਮਰਨਜੀਤ ਸਿੰਘ ਮਾਨ ਦੀ, ਇੱਕ ਪ੍ਰਕਾਸ਼ ਸਿੰਘ ਬਾਦਲ ਦੀ, ਇੱਕ ਗੁਰਚਰਨ ਸਿੰਘ ਟੌਹੜੇ ਦੀ ਤੇ ਇੱਕ ਕਿਸੇ ਹੋਰ ਦੀ ਰੱਖੀ ਸੀ। ਉਹ ਕਹਿੰਦਾ, ਦੱਸ ਇਹਨਾਂ ਚੋਂ ਸਿਮਰਨਜੀਤ ਸਿੰਘ ਮਾਨ ਕੌਣ ਆ? ਤੂੰ ਕਹਿੰਦਾ ਮੈਂ ਪਾਰਟੀ ਦਾ ਬੰਦਾ ਆ, ਤੂੰ ਦੱਸ ਸਿਮਰਨਜੀਤ ਸਿੰਘ ਮਾਨ ਕੌਣ ਆ? ਉਹਨੂੰ ਗੁਰਚਰਨ ਸਿੰਘ ਟੌਹੜੇ ਤੇ ਹੱਥ ਰੱਖਤਾ। ਜੱਜ ਸਮਝ ਗਿਆ ਕਿ ਕੀ ਝੂਠਾ ਕੇਸ ਲਾਇਆ ਸਿਮਰਨਜੀਤ ਸਿੰਘ ਮਾਨ ਦਾ ਨਾਂ ਲੈ ਕੇ, ਉਹਨੇ ਰਿਫਿਊਜ਼ ਕਰਤਾ, ਉਹ ਵੀ ਫੜ ਲਿਆ ਮੁੰਡਾ। ਹੁਣ ਇੱਕ ਇੱਕ ਨੂੰ ਪੁੱਛਿਆ ਕਿ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਕਦੋਂ ਬਣੀ ਆ, ਕਿੰਨੀ ਵਾਰ ਐਮਪੀ ਬਣਿਆ ਆ, ਉਹਦੀ ਪਾਰਟੀ ਦਾ ਸਿਧਾਂਤ ਕੀ ਆ, ਕੁਛ ਨਹੀਂ ਪਤਾ। ਤੇ ਇਸ ਤਰ੍ਹਾਂ ਦੀਆਂ ਹੁਣ ਚੀਜ਼ਾਂ ਨਹੀਂ ਚੱਲਣੀਆਂ, ਠੀਕ ਆ। ਹੁਣ ਕੀ ਆ ਕਿ ਉਹਦੇ ਆਫਿਸ ਦੇ ਵਿੱਚੋਂ ਜਿਹੜੇ ਤੁਸੀਂ ਅੱਗੇ ਤੋਂ ਚਿੱਠੀਆਂ ਲਓਗੇ, ਉਹ ਚਿੱਠੀ ਜਿਹੜੀ ਉੱਥੇ ਜਾਣੀ ਆ ਅਮਰੀਕਾ, ਹੁਣ ਉਹ ਸਾਰੀ ਡਿਜੀਟਲ ਸਿਸਟਮ ਹੋ ਚੁੱਕਾ ਆ, ਆਨਲਾਈਨ ਹੋ ਚੁੱਕਾ ਆ। ਉਹ ਸਾਰੀਆਂ ਪਹਿਲਾਂ ਆਫਿਸ ਚੋਂ ਕੰਫਰਮ ਹੋਣੀਆਂ ਆ। ਹੁਣ ਜਿਹੜੀਆਂ ਏਜੰਟ ਤੁਹਾਨੂੰ ਬਣਾ ਕੇ ਦੇ ਦਿੰਦੇ ਸੀ ਜਾਂ ਤੁਸੀਂ ਇੱਧਰੋਂ ਉੱਧਰੋਂ ਬਣਾ ਲੈਂਦੇ ਸੀਗੇ ਜੁਗਾੜ ਕਰਕੇ, ਉਹ ਕੰਮ ਨਹੀਂ ਚੱਲਣਾ ਹੈਗਾ, ਠੀਕ ਆ। ਤੇ ਇੱਥੇ ਤੱਕ ਤੁਹਾਨੂੰ ਸਮਝ ਆ ਗਈ ਹੋਣੀ ਆ। ਮਤਲਬ ਕਿ ਜਿਹੜੇ ਤਾਂ ਏਜੰਟਾਂ ਨੇ ਆਪਣੇ ਕੋਲੋਂ ਹੀ ਬਣਾ ਕੇ ਝੂਠੀਆਂ ਚਿੱਠੀਆਂ ਲਾਈਆਂ, ਉਹ ਹੁਣ ਸਾਰੇ ਹੀ ਉਹਨੇ ਹੌਲੀ ਹੌਲੀ ਡਿਪੋਰਟ ਕਰਨੇ ਆ। ਦੂਸਰੀ ਚੀਜ਼, ਉਹਨਾਂ ਦੇ ਕੇਸ ਫੇਲ ਹੋ ਜਾਣੇ ਆ। ਦੂਸਰੀ ਚੀਜ਼, ਜਿਨ੍ਹਾਂ ਨੇ ਝੂਠ ਬੋਲ ਕੇ ਕਿ ਅਸੀਂ ਉਸ ਮੂਵਮੈਂਟ ਨੂੰ ਸਪੋਰਟ ਕਰਦੇ ਆ ਜਾਂ ਉਹਦੀ ਪਾਰਟੀ ਦੇ ਬੰਦੇ ਆ, ਉਹਨਾਂ ਕੋਲ ਕੋਈ ਸਬੂਤ ਨਹੀਂ ਹੈਗਾ ਇਸ ਚੀਜ਼ ਦਾ, ਉਹਨਾਂ ਦੇ ਵੀ ਫੇਲ ਹੋਣੇ ਆ ਜਾਂ ਵਾਪਸ ਭੇਜਣਗੇ। ਤੁਹਾਨੂੰ ਸੱਚਮੁੱਚ ਜੇ ਤੁਸੀਂ ਉਸ ਮੂਵਮੈਂਟ ਨੂੰ ਜਾਂ ਉਹਦੀ ਪਾਰਟੀ ਦੇ ਬੰਦੇ ਹੋ, ਤੁਹਾਨੂੰ ਸਬੂਤ ਦੇਣੇ ਪੈਣੇ ਆ। ਗੱਲ ਸਮਝ ਗਏ? ਸੱਚ ਚੱਲੂਗਾ ਹੁਣ, ਝੂਠ ਨਹੀਂ ਚੱਲਣਾ। ਹਰਿਆਣੇ ਵਾਲਿਆਂ ਦੀ ਗੱਲ ਸੁਣ ਲਓ। ਹਰਿਆਣੇ ਵਾਲੇ ਜਾ ਕੇ ਕੇਸ ਲਾਉਂਦੇ ਸੀਗੇ ਕਿ ਅਸੀਂ ਓਮ ਪ੍ਰਕਾਸ਼ ਚੌਟਾਲਾ ਦੀ ਪਾਰਟੀ ਦੇ ਬੰਦੇ ਆ ਤੇ ਅਸੀਂ ਹੁਣ ਉੱਥੇ ਬੀਜੇਪੀ ਦੀ ਹਰਿਆਣੇ ਦੇ ਵਿੱਚ ਸਰਕਾਰ ਆ ਤੇ ਸਾਨੂੰ ਉਹ ਸਰਕਾਰ ਤੰਗ ਪਰੇਸ਼ਾਨ ਕਰਦੀ ਆ, ਉਹ ਓਮ ਪ੍ਰਕਾਸ਼ ਚੌਟਾਲਾ ਦੇ ਬੰਦਿਆਂ ਨੂੰ ਤੰਗ ਪਰੇਸ਼ਾਨ ਕਰਦੀ ਆ, ਤੇ ਜਾ ਕੇ ਅਸਾਈਲਮ ਦੇ ਕੇਸ ਲਾਉਂਦੇ ਸੀ ਜਾਂ ਜ਼ਿਆਦਾ ਆਹ ਆਪਣੇ ਗੇ ਗੂ ਦੇ ਕੇਸ ਲੱਗਦੇ ਸੀਗੇ। ਪਰ ਹੁਣ ਉਹ ਵੀ ਫੇਲ ਕਰ ਦਿੱਤੇ, ਹੁਣ ਉਹ ਵੀ ਕੋਈ ਕੇਸ ਨਹੀਂ ਲੱਗਣਾ। ਉਹ ਕਹਿੰਦੇ ਓਮ ਪ੍ਰਕਾਸ਼ ਚੌਟਾਲਾ ਆ ਜਿਹੜਾ, ਚੌਟਾਲੇ ਦੀ ਪਾਰਟੀ ਵੀ ਹਿੰਦੂ ਪਾਰਟੀ ਆ ਔਰ ਬੀਜੇਪੀ ਵੀ ਹਿੰਦੂ ਪਾਰਟੀ ਆ। ਚੌਟਾਲਾ ਕੋਈ ਅਲੱਗ ਦੇਸ਼ ਤਾਂ ਮੰਗ ਨਹੀਂ ਰਿਹਾ ਜਾਂ ਕੋਈ ਉਹਦੀ ਅਲੱਗ ਮੰਗ ਤਾਂ ਹੈ ਨਹੀਂ ਗੀ। ਇਹ ਤਾਂ ਇੱਕ ਪੋਲਿਟਿਕਸ, ਪੋਲੀਟੀਕਲ ਆਪਸ ਵਿੱਚ ਲੜਾਈ ਆ ਦੋ ਪਾਰਟੀਆਂ ਦੀ, ਤੂੰ ਜਿੱਤਣਾ ਮੈਂ ਹਾਰਨਾ, ਉਹ ਮਾੜਾ ਆ ਜਾਂ ਉਹ ਮਾੜਾ ਆ, ਪਰ ਇਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਤਾਂ ਹੈ ਨਹੀਂ ਗੀ, ਹਨਾ। ਉਹਨਾਂ ਦੇ ਵੀ ਕੇਸ ਬਿਲਕੁਲ 100% ਬੰਦ ਕਰਤੇ ਆ। ਆ ਜਿੰਨੇ ਵੀ ਹਰਿਆਣੇ ਵਾਲੇ ਡਿਪੋਰਟ ਹੋ ਰਹੇ ਆ, ਜ਼ਿਆਦਾ ਇਹ ਕੇਸਾਂ ਵਾਲੇ ਆ। ਜਿਹੜੇ ਗੁਜਰਾਤੀ ਆ, ਗੁਜਰਾਤੀ ਵੀ ਬਹੁਤ ਕੇਸ ਲਾਉਂਦੇ ਆ ਕਿ ਅਸੀਂ ਉੱਥੇ ਇੱਕ ਕਿਸੇ ਮੁਸਲਮਾਨ ਪਾਰਟੀ ਨੂੰ ਸਪੋਰਟ ਕਰਦੇ ਆ ਜਾਂ ਅਸੀਂ ਕਾਂਗਰਸ ਨੂੰ ਸਪੋਰਟ ਕਰਦੇ ਆ, ਹੁਣ ਬੀਜੇਪੀ ਦਾ ਉੱਥੇ ਰਾਜ ਆ, ਬੀਜੇਪੀ ਸਾਨੂੰ ਤੰਗ ਪਰੇਸ਼ਾਨ ਕਰਦੀ ਆ, ਜਾਂ ਅਸੀਂ ਜਦੋਂ ਉੱਥੇ ਦੰਗੇ ਹੋਏ ਸੀ, ਅਸੀਂ ਮੁਸਲਮਾਨਾਂ ਨੂੰ ਸਪੋਰਟ ਕੀਤੀ ਸੀ, ਤਾਂ ਬੀਜੇਪੀ ਤੰਗ ਪਰੇਸ਼ਾਨ ਕਰਦੀ ਆ। ਤੇ ਹੁਣ ਉਹ ਵੀ ਚੀਜ਼ਾਂ ਉਹਨੇ ਬੰਦ ਕਰ ਦਿੱਤੀਆਂ ਆ, ਉਹ ਵੀ ਚੀਜ਼ਾਂ ਨਹੀਂ ਲੱਗਣੀਆਂ ਹੈਗੀਆਂ।
ਉਹ ਕਹਿੰਦੇ ਆ ਕਿ ਜਦੋਂ ਉਹ ਪਾਰਟੀ ਇੱਕ ਆ, ਭਾਵੇਂ ਕਾਂਗਰਸ ਆ ਤੇ ਭਾਵੇਂ BJP ਆ, ਜਦੋਂ ਪਾਰਟੀ ਇੱਕ ਆ, ਪਿੱਛੇ ਸੋਚ ਇੱਕ ਆ, ਜਾਂ ਉਹ ਹਿੰਦੂ ਪਾਰਟੀ ਆ, ਤੇ ਫਿਰ ਉਹਨਾਂ ਤੋਂ ਕਾਹਦਾ ਡਰ ਆ? ਠੀਕ ਆ। ਤੇ ਇਸ ਕਰਕੇ ਹੁਣ ਇੱਥੇ ਤੱਕ ਤੁਹਾਨੂੰ ਕਲੀਅਰ ਹੋ ਗਿਆ। ਹੁਣ ਬਹੁਤ ਲੋਕ ਇੱਥੇ ਆ ਕੇ ਝੂਠ ਵੀ ਬੋਲਦੇ ਆ। ਇੱਕ ਜੇ ਮੈਂ ਗਲਤ ਨਾ ਹੋਵਾਂ, ਕੋਈ ਮੁਸਕਾਨ ਕੁੜੀ, ਤੁਸੀਂ ਬਹੁਤ ਵੀਡੀਓ ਵਾਇਰਲ ਹੋਈ ਕਿ ਮੇਰੇ ਤੋਂ UK ਦਾ, ਇੰਗਲੈਂਡ ਦਾ 2 ਸਾਲ ਦਾ ਵੈਲਿਡ ਵੀਜ਼ਾ ਸੀ, ਮੈਨੂੰ ਫੇਰ ਵੀ ਡਿਪੋਰਟ ਕਰ ਦਿੱਤਾ, ਮੈਨੂੰ ਇਨਸਾਫ ਮਿਲੇ। ਤੇ ਪਰ ਉਦੋਂ ਹੀ ਅਸੀਂ ਹੈਰਾਨ ਹੋ ਗਏ, ਇੱਦਾਂ ਹੋ ਹੀ ਨਹੀਂ ਸਕਦਾ। ਕਿਸੇ ਕੰਟਰੀ 'ਚ ਕੀ ਹਿੰਮਤ ਆ ਕਿ ਕਿਸੇ ਕੋਲ 2 ਸਾਲ ਦਾ ਵੈਲਿਡ ਵੀਜ਼ਾ ਹੋਵੇ ਤਾਂ ਉਹਨੂੰ ਚੱਕ ਕੇ ਡਿਪੋਰਟ ਕਰ ਦੇਵੇ? ਹੋ ਹੀ ਨਹੀਂ ਸਕਦਾ। ਅਸਲ ਵਿੱਚ ਹੋਇਆ ਕੀ, ਇੰਗਲੈਂਡ ਦੇ ਵਿੱਚ ਇੱਥੇ ਬਹੁਤ ਇਹ ਗੇਮ ਚੱਲੀ ਆ। ਇੰਗਲੈਂਡ ਦੇ ਵਿੱਚ ਜਿਹੜੇ ਸਟੱਡੀ ਬੇਸ ਤੇ ਆਏ ਹਨਾ, ਉਹਨਾਂ ਤੋਂ ਸਟੱਡੀਆਂ ਪੂਰੀਆਂ ਨਹੀਂ ਹੋਈਆਂ, ਫੀਸਾਂ ਦੇਣੀਆਂ ਬਹੁਤ ਔਖੀਆਂ ਸੀਗੀਆਂ। ਜਦੋਂ ਉਹਨੇ ਸਟੱਡੀਆਂ ਛੱਡਤੀਆਂ, ਉਹਨਾਂ ਨੂੰ ਚਿੱਠੀਆਂ ਆ ਗਈਆਂ 60-60 ਦਿਨ ਦੀਆਂ ਕਿ ਸਾਡੀ ਕੰਟਰੀ ਛੱਡ ਦਿਓ, ਜਾਂ ਫਿਰ ਚਿੱਠੀਆਂ ਨਹੀਂ ਵੀ ਕਿਸੇ ਨੂੰ ਆਈਆਂ, ਮੇਲਾਂ ਨਹੀਂ ਵੀ ਆਈਆਂ ਕਿਸੇ ਨੂੰ, ਤਾਂ ਉਹ ਲੋਕਾਂ ਨੇ ਕੀ ਕੀਤਾ ਕਿ ਅੱਗੇ ਸਪਾਂਸਰ ਲੈਣ ਲਈ ਪੈਸੇ ਬਹੁਤ ਚਾਹੀਦੇ ਸੀ, ਜਾਂ ਸਪਾਂਸਰ ਲੈ ਹੀ ਨਹੀਂ ਸਕਦੇ, ਜਾਂ ਸਟੱਡੀ ਛੱਡਤੀ ਸੀ, ਅੱਗੇ ਫਿਊਚਰ ਹੈ ਨਹੀਂ ਸੀਗਾ। ਉਹ ਲੋਕਾਂ ਨੇ ਫਿਰ ਡੋਂਕੀਆਂ ਲਾਈਆਂ ਅਮਰੀਕਾ ਦੀਆਂ। ਹੁਣ ਉਹ ਕੁੜੀ ਨੂੰ ਮੈਕਸੀਕੋ ਦੇ ਅੰਦਰ ਆ ਕੇ ਤਾਂ ਉਹ ਇੱਥੋਂ ਮੈਕਸੀਕੋ ਦਾ ਟੂਰਿਸਟ ਵੀਜ਼ਾ ਲੈ ਕੇ ਗਈ ਆ। ਹੁਣ ਅਮਰੀਕਾ ਦੀ ਪੁਲਿਸ ਨੇ ਮੈਕਸੀਕੋ ਦੇ ਅੰਦਰ ਆ ਕੇ ਤਾਂ ਉਹਨੂੰ ਗ੍ਰਿਫਤਾਰ ਨਹੀਂ ਕੀਤਾ। ਜਦੋਂ ਮੈਕਸੀਕੋ ਦਾ ਬਾਰਡਰ ਪਾਰ ਕਰਕੇ ਅਮਰੀਕਾ ਦੀ ਜ਼ਮੀਨ ਤੇ, ਅਮਰੀਕਾ ਦੀ ਧਰਤੀ ਤੇ ਪੈਰ ਰੱਖਿਆ, ਫੇਰ ਹੀ ਉਹਨੂੰ ਗ੍ਰਿਫਤਾਰ ਕੀਤਾ। ਇਹ ਥੋੜ੍ਹੋ ਕਿ ਉਹ ਮੈਕਸੀਕੋ ਦੇ ਵਿੱਚ ਟੂਰਿਸਟ ਵੀਜ਼ੇ ਤੇ ਘੁੰਮ ਰਹੀ ਤੇ ਅਮਰੀਕਾ ਦੀ ਪੁਲਿਸ ਉਹਨੂੰ ਉੱਥੇ ਆ ਕੇ ਗ੍ਰਿਫਤਾਰ ਕਰ ਲੂਗੀ। ਇੱਦਾਂ ਕਦੀ ਹੋ ਸਕਦਾ? ਕਦੀ ਵੀ ਨਹੀਂ ਹੋ ਸਕਦਾ। ਉਹਨੂੰ ਗ੍ਰਿਫਤਾਰ ਉਦੋਂ ਕੀਤਾ ਜਦੋਂ ਉਹ ਇਹ ਗੈਰ ਕਾਨੂੰਨੀ ਤਰੀਕੇ ਨਾਲ ਬਾਰਡਰ ਪਾਰ ਕਰਕੇ ਅਮਰੀਕਾ ਦੀ ਜ਼ਮੀਨ ਤੇ ਪੈਰ ਰੱਖਿਆ ਆ, ਫੇਰ ਗ੍ਰਿਫਤਾਰ ਕੀਤਾ। ਉਹਦੀ ਵੀਡੀਓ ਵੀ ਸਾਹਮਣੇ ਆਈ ਆ, ਠੀਕ ਆ। ਤੇ ਮਤਲਬ ਕਿ ਇੱਥੇ ਆ ਕੇ ਲੋਕਾਂ ਨੂੰ ਗੁੰਮਰਾਹ ਵੀ ਨਾ ਕਰੋ, ਝੂਠ ਵੀ ਨਾ ਬੋਲੋ। ਤੇ ਜਿਹੜੇ ਲੋਕ, ਜਿੱਦਾਂ ਮੈਂ ਦੱਸ ਦਿੱਤਾ ਆ ਕਿ ਜਿਨ੍ਹਾਂ ਨੂੰ ਏਜੰਟਾਂ ਨੇ ਝੂਠੇ ਕੇਸ ਲਾਏ, ਝੂਠੀਆਂ ਚਿੱਠੀਆਂ ਬਣਾ ਕੇ ਦਿੱਤੀਆਂ, ਜਿਨ੍ਹਾਂ ਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਜਾਂ ਉਹਦੇ ਆਫਿਸ ਦਾ ਕੋਈ ਲੈਣਾ ਦੇਣਾ ਨਹੀਂ, ਆਪਣੇ ਕੋਲੋਂ ਹੀ ਏਜੰਟਾਂ ਨੇ ਬਣਾ ਕੇ ਦੇ ਦਿੱਤੀਆਂ, ਉਹਨਾਂ ਦੇ ਕੇਸ ਫੇਲ ਹੋ ਕੇ ਉਹ ਡਿਪੋਰਟ ਹੋ ਰਹੇ ਆ। ਜਾਂ ਜਿਹੜੇ ਤਾਜ਼ੇ ਤਾਜ਼ੇ ਬਾਰਡਰ ਤੇ ਹੀ ਫੜ ਹੋ ਗਏ, ਜਿਨ੍ਹਾਂ ਦਾ ਕੋਈ ਕੇਸ ਵੀ ਨਹੀਂ ਲੱਗਾ ਤੇ ਉਹ ਡਿਪੋਰਟ ਹੋ ਰਹੇ ਆ, ਜਾਂ ਜਿਨ੍ਹਾਂ ਦੇ ਕ੍ਰਿਮੀਨਲ ਰਿਕਾਰਡ ਆ, ਠੀਕ ਆ। ਹਰਿਆਣੇ ਵਾਲਿਆਂ ਦਾ ਤਾਂ ਬਿਲਕੁਲ ਹੀ ਬੰਦ ਹੋ ਚੁੱਕਾ ਆ, ਕਿਉਂਕਿ ਉਹਨਾਂ ਦਾ ਤਾਂ ਕੋਈ ਕੇਸ ਲੱਗਣਾ ਹੀ ਨਹੀਂ। ਉਹ ਤਾਂ ਚੌਟਾਲੇ ਵਾਲਾ ਕੇਸ ਲਾਉਂਦੇ ਹੁੰਦੇ ਸੀ, ਜਾਂ ਆਪਣੇ ਅਸੀਂ ਬਹੁਤ ਇੱਦਾਂ ਦੀ ਜਾਤੀ ਚੋਂ ਆਉਂਦੇ ਆ, ਬਹੁਤ ਪਿਛੜੀ ਹੋਈ ਜਾਤੀ ਆ, ਸਾਡੇ ਨਾਲ ਧੱਕੇ ਹੁੰਦੇ ਜਾਂ ਸਾਡੇ ਨਾਲ ਰੇਪ ਹੁੰਦੇ ਆ, ਇੱਦਾਂ ਦੇ ਨਾਂ ਇਸਤੇਮਾਲ ਹੁੰਦੇ ਸੀਗੇ। ਉਹ ਚੀਜ਼ਾਂ ਬੰਦ ਹੋ ਚੁੱਕੀਆਂ ਆ, ਕਿਉਂਕਿ ਟਰੰਪ ਨੇ ਕਹਿ ਦਿੱਤਾ ਇੱਕੋ ਹੀ ਜੈਂਡਰ ਆ, ਜਾਂ ਆਦਮੀ ਜਾਂ ਇਹ ਔਰਤ, ਹੋਰ ਕੋਈ ਨਹੀਂ ਹੈਗਾ, ਠੀਕ ਆ। ਜਿੱਦਾਂ ਅੱਗੇ ਚੱਲਦਾ ਸੀ, ਬੰਦਾ ਬੰਦੇ ਨਾਲ ਵਿਆਹ ਕਰਾ ਲੈਂਦਾ ਸੀ, ਕੋਈ ਗੇ ਆ, ਕੋਈ ਐਰਾ ਵਗੈਰਾ, ਇੱਦਾਂ ਸਾਰਾ ਕੁਝ ਚੱਲਦਾ ਸੀ, ਉਹ ਸਭ ਕੁਝ ਬੰਦ ਹੋ ਚੁੱਕਾ ਆ, ਠੀਕ ਆ। ਤੋ ਇਹ ਚੀਜ਼ ਸਮਝਣ ਦੀ ਜ਼ਰੂਰਤ ਆ। ਦੇਖੋ, ਹੁਣ ਰੌਲਾ ਚੱਲ ਰਿਹਾ ਆ ਕਿ ਆਹ ਇਹ ਦੂਏ ਜਿਹੜੇ ਸਾਰੇ ਡਿਪੋਰਟ ਹੋਣੇ ਆ, ਇੱਦਾਂ ਹੋਣੀ, ਇੱਦਾਂ ਦਾ ਕੁਛ ਨਹੀਂ ਹੈਗਾ। ਜਿਨ੍ਹਾਂ ਨੇ ਸਹੀ ਕੇਸ ਲਾਏ ਆ, ਸਹੀ ਪ੍ਰੂਫ ਹੈਗੇ ਆ, ਜਿਨ੍ਹਾਂ ਕੋਲ ਵਾਕਈ 100% ਉਹਨਾਂ ਦੀ ਬੈਕਗਰਾਉਂਡ ਵਧੀਆ ਆ, ਪਿੱਛੇ ਉਸ ਪਾਰਟੀ ਨਾਲ, ਸਿਮਰਨਜੀਤ ਸਿੰਘ ਪਾਰਟੀ ਨਾਲ ਫੈਮਿਲੀ ਜੁੜੀ ਹੋਈ ਆ, ਜਦੋਂ ਉਹ ਇੱਥੇ ਪੰਜਾਬ ਸੀ, ਉਹ ਜੁੜੇ ਹੋਏ ਆ, ਉਹਨਾਂ ਕੋਲ ਇਹ ਸਾਰੇ ਪ੍ਰੂਫ ਹੈਗੇ, ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਪਾਵਰ ਨਹੀਂ ਕਿਸੇ ਨੂੰ ਕੋਈ ਨਿਕਾਲ ਦੇਵੇ। ਪਰ ਜੇ ਤੁਸੀਂ ਝੂਠੇ ਜਾ ਕੇ ਕੇਸ ਲਾਏ ਆ ਕਿ ਅਸੀਂ ਆਹ ਪੇਪਰ ਪੂਪਰ ਕੰਧਾਂ ਤੇ ਲਾਉਂਦੇ ਸੀਗੇ, ਜਿਹੜੇ ਤਾਂ ਪਹਿਲਾਂ ਵੀਜ਼ੇ ਲੱਗ ਗਏ, ਲੱਗ ਗਏ, ਪਰ ਹੁਣ ਨਹੀਂ ਉਹ ਚੀਜ਼ ਚੱਲਣੀ, ਹੁਣ ਤੁਹਾਨੂੰ ਪ੍ਰੂਫ ਕਰਨਾ ਪੈਣਾ ਆ, ਠੀਕ ਆ ਜੀ। ਤੇ ਇਹ ਚੀਜ਼ ਬਹੁਤ ਜ਼ਰੂਰੀ ਸਮਝਣ ਵਾਲੀ ਆ। ਜ਼ਿਆਦਾ ਲੋਕਾਂ ਨਾਲ ਧੋਖਾ ਹੀ ਹੋਇਆ। ਦੇਖੋ, ਝੂਠਾ ਕੇਸ ਨਾ ਜਾ ਕੇ ਲਾਵੋ। ਜੇ ਤੁਸੀਂ ਉਸ ਚੀਜ਼ ਦਾ ਕੇਸ ਲਾਉਂਦੇ ਆ ਤੇ ਉਸ ਚੀਜ਼ ਨਾਲ ਜੁੜੋ ਵੀ, ਠੀਕ ਆ। ਮੇਰਾ ਕਹਿਣ ਦਾ ਮਕਸਦ ਇਹ ਆ ਕਿ ਇਹ ਨਾ ਕੋਈ ਗਲਤ ਨਾ ਸਮਝੇ, ਪਰ ਜਿਹੜੀ ਚੀਜ਼ ਦਾ ਤੁਸੀਂ ਕੇਸ ਲਾਉਂਦੇ, ਇਹ ਸਰਕਾਰ ਦਾ ਕਹਿਣ ਦਾ ਮਤਲਬ ਇਹੀ ਆ, ਕੈਨੇਡਾ, ਅਮਰੀਕਾ ਨੇ, ਇੰਗਲੈਂਡ ਨੇ ਕਾਨੂੰਨ ਬਣਾ ਤਾ, ਜੇ ਤੁਸੀਂ ਇੱਥੇ ਕੇਸ ਲਾਉਂਦੇ ਆ, ਕਿਸੇ ਵੀ ਚੀਜ਼ ਦਾ ਕੇਸ ਲਾਉਂਦੇ ਆ, ਤੇ ਉਹ ਕੇਸ ਦਾ ਸਬੂਤ ਵੀ ਹੋਣਾ ਚਾਹੀਦਾ, ਉਸ ਚੀਜ਼ ਨਾਲ ਤੁਸੀਂ ਜੁੜੇ ਹੋਣੇ ਚਾਹੀਦੇ ਆ। ਇਹ ਨਹੀਂ ਕਿ ਤੁਸੀਂ ਆ ਕੇ ਝੂਠਾ ਕੇਸ ਲਾ ਦਿਓ। ਝੂਠਾ ਕੇਸ ਨਹੀਂ ਚੱਲੂਗਾ, ਬਾਕੀ ਸਭ ਕੁਝ ਠੀਕ ਆ। ਹਾਂ, ਜੇ ਤੁਸੀਂ ਉਹ ਚਿੱਠੀ ਇੱਧਰੋਂ ਉੱਧਰੋਂ ਲੈ ਲਈ ਜਾਂ ਤੁਹਾਨੂੰ ਏਜੰਟਾਂ ਨੇ ਬਣਾ ਕੇ ਦੇ ਦਿੱਤੀ ਜਾਂ ਕਿਸੇ ਨੇ ਵਿੱਚੋਂ ਕਰ ਲਈ, ਉਹਦਾ ਮਾਨ ਸਾਹਿਬ ਦਾ ਜਾਂ ਮਾਨ ਸਾਹਿਬ ਦੀ ਪਾਰਟੀ ਦਾ ਕੋਈ ਕਿਸੇ ਦਾ ਲੈਣਾ ਦੇਣਾ ਨਹੀਂ। ਉਹ ਜ਼ਿੰਮੇਵਾਰੀ ਤੁਹਾਡੀ ਆਪਣੀ ਹੋਊਗੀ, ਜੋ ਵੀ ਤੁਹਾਡੇ ਨਾਲ ਹੋਊਗਾ, ਉਹਦਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਹਾਂ, ਜੇ ਤੁਸੀਂ ਓਰੀਜਨਲ ਚਿੱਠੀ ਲੈਂਦੇ ਵੀ ਆ ਮਾਨ ਸਾਹਿਬ ਦੇ ਆਫਿਸ ਚੋਂ, ਪਰ ਤੁਸੀਂ ਉਹਦੇ ਨਾਲ ਨਹੀਂ ਜੁੜੇ, ਉਹਦੀ ਪਾਰਟੀ ਨਾਲ ਨਹੀਂ ਜੁੜੇ, ਤੁਹਾਡੀ ਉਸ ਮੂਵਮੈਂਟ ਨਾਲ ਕੋਈ ਲੈਣਾ ਦੇਣਾ ਨਹੀਂ, ਤੁਸੀਂ ਉੱਥੇ ਨਹੀਂ ਕੋਈ ਸਾਬਤ ਕੁਛ ਵੀ ਕਰ ਸਕਦੇ, ਫਿਰ ਵੀ ਤੁਹਾਨੂੰ ਡਿਪੋਰਟ ਹੋਣ ਤੋਂ ਕੋਈ ਨਹੀਂ ਬਚਾ ਸਕਦਾ। ਮੇਰੇ ਖਿਆਲ ਨਾਲ ਤੁਹਾਨੂੰ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਹੋਣੀਆਂ ਆ, ਬਹੁਤ ਜ਼ਰੂਰੀ ਆ। ਇਸ ਤੋਂ ਬਾਅਦ ਇੰਗਲੈਂਡ ਦੇ ਉੱਪਰ ਵੀਡੀਓ ਆਊਗੀ। ਇੰਗਲੈਂਡ ਤੋਂ, ਅਮਰੀਕਾ ਦਾ ਤਾਂ ਰੌਲਾ ਜ਼ਿਆਦਾ ਪੈ ਗਿਆ, ਇੰਗਲੈਂਡ ਦੇ ਸਭ ਤੋਂ ਜ਼ਿਆਦਾ ਡਿਪੋਰਟ ਹੋਏ ਆ। 19,000 ਤਾਂ ਇਹ ਡਿਪੋਰਟ ਕਰ ਚੁੱਕੇ ਆ। ਹਜੇ 620, 625 ਜਣੇ ਨਹੀਂ ਤਾਜ਼ੇ ਤਾਜ਼ੇ 15-20 ਦਿਨ ਚ ਫੜੇ ਆ। ਇਹ ਤੋਂ ਬਾਅਦ ਚ ਮੈਂ ਉਹਦੇ ਉੱਪਰ ਵੀਡੀਓ ਲੈ ਕੇ ਆਊਂਗਾ, ਉਹਦੇ ਉੱਪਰ ਵੀ ਤੁਸੀਂ ਕਿਸ ਤਰ੍ਹਾਂ ਬਚ ਸਕਦੇ ਆ। ਦੇਖੋ, ਬਹੁਤ ਲੋਕਾਂ ਨੇ ਤਾਂ ਅੱਜ ਵੀ ਅਮਰੀਕਾ ਜਾਂ ਇੰਗਲੈਂਡ ਦੇ ਵਿੱਚ ਆ ਕੇ ਕੋਈ ਕੇਸ ਹੀ ਨਹੀਂ ਲਾਇਆ, ਉੱਦਾਂ ਹੀ ਬੈਠੇ ਸੀਗੇ। ਇੱਥੇ ਕਿਹੜਾ ਕੋਈ ਪੁੱਛਦਾ, ਚੱਲੀ ਜਾਂਦਾ ਆ, ਓਕੇ ਆ, ਚਾਰ ਪੈਸੇ ਕਮਾਵੋ। ਹੁਣ ਨਹੀਂ ਇੱਦਾਂ ਚੱਲਣਾ, ਹੁਣ ਨਹੀਂ ਇੱਦਾਂ ਚੱਲਣਾ। ਇਸ ਕਰਕੇ ਤੇ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਰੇ ਤੱਕ ਪਹੁੰਚੇ ਗੱਲ ਕਿ ਗਲਤ ਚੀਜ਼ ਤੋਂ ਬਚੋ, ਸੱਚ ਦੇ ਨਾਲ ਚੱਲੋ, ਤੁਹਾਨੂੰ ਕੋਈ ਡਰ ਨਹੀਂ, ਕੋਈ ਡਿਪੋਰਟ ਨਹੀਂ ਕਰ ਸਕਦਾ। ਠੀਕ ਹੈ ਜੀ। ਤੇ ਬਾਕੀ thank you ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਜਿੰਨੇ ਵੀ ਆਉਂਦੇ ਆ ਸਬਸਕ੍ਰਾਈਬ ਕਰਕੇ ਅੱਗੇ ਜਾਇਆ ਕਰੋ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਬਹੁਤ ਸਾਥ ਦਿੰਦੇ, ਬਹੁਤ ਪਿਆਰ ਦਿੰਦੇ। ਮੇਰੀ ਇਹੀ ਕੋਸ਼ਿਸ਼ ਹੁੰਦੀ ਤੁਹਾਡੇ ਤੱਕ ਸੱਚ, ਸਹੀ ਜਾਣਕਾਰੀ ਔਰ ਕੋਈ ਤੁਹਾਨੂੰ ਗੁੰਮਰਾਹ ਨਾ ਕਰ ਸਕੇ, ਕੋਈ ਗਲਤ ਜਾਣਕਾਰੀ ਨਾ ਦੇ ਸਕੇ, ਜੋ ਸੱਚ ਆ ਉਹ ਤੁਹਾਡੇ ਤੱਕ ਪਹੁੰਚਾਉਣਾ ਆ, ਉਹ ਤੁਹਾਡੇ ਤੱਕ ਲੈ ਕੇ ਆਉਣਾ, ਸੱਚ ਲੈ ਕੇ ਆਉਣਾ ਆ। ਔਰ ਜੇ ਤੁਸੀਂ ਕੱਲ੍ਹ ਨੂੰ ਦੇਖੋ, ਮੈਂ ਕਦੀ ਵੀ ਡੋਂਕੀ ਨੂੰ ਸਪੋਰਟ ਨਹੀਂ ਕਰਦਾ।
ਡੰਕੀ ਲਾਉਣੀ ਆ, ਮੈਂ ਕਦੀ ਵੀ ਡੰਕੀ ਨੂੰ ਸਪੋਰਟ ਨਹੀਂ ਕੀਤੀ ਤੇ ਨਾ ਮੈਂ ਕਦੀ ਇਹਦੇ ਉੱਪਰ ਵੀਡੀਓ ਪਾਈ ਆ, ਨਾ ਮੈਂ ਕਦੀ ਕਿਸੇ ਨੂੰ ਕਿਹਾ ਡੰਕੀ ਲਾਓ। ਮੈਂ ਕਦੀ ਵੀ ਇਹਨੂੰ ਸਪੋਰਟ ਨਹੀਂ ਇਸ ਚੀਜ਼ ਨੂੰ ਕਰਦਾ, ਠੀਕ ਆ। ਇੰਨਾ ਪੈਸਾ ਖਰਾਬ ਕਰਕੇ ਜਾਣਾ ਆ, ਘਰ ਪੱਟ ਹੋ ਜਾਂਦੇ ਆ, ਰਸਤਿਆਂ 'ਚ ਕਈਆਂ ਦੀ ਮੌਤ ਹੋ ਜਾਂਦੀ, ਪੈਸਾ ਵੀ ਜਾਂਦਾ, ਬੱਚੇ ਵੀ ਜਾਂਦੇ ਆ। ਇਸ ਕਰਕੇ ਮੈਂ ਇਸ ਚੀਜ਼ ਨੂੰ ਕਦੀ ਵੀ ਸਪੋਰਟ ਨਹੀਂ ਕਰਦਾ ਹੈਗਾ ਤੇ ਮੈਂ ਇਸ ਚੀਜ਼ ਦੇ ਵੈਸੇ ਖਿਲਾਫ ਹੀ ਰਿਹਾ ਆ ਹਮੇਸ਼ਾ, ਠੀਕ ਹੈ ਜੀ। ਤੇ ਹਾਂ, ਬਹੁਤ ਕਹਿ ਦਿੰਦੇ ਆ ਕਿ ਹਰ ਇੱਕ ਆਪਣੇ ਘਰ ਸਹੀ ਕਰਨ ਨੂੰ ਜਾਂਦਾ, ਇੱਦਾਂ ਜਾਂਦਾ, ਉੱਦਾਂ ਜਾਂਦਾ ਆ, ਪਰ ਮੈਂ ਇਸ ਚੀਜ਼ ਚੋਂ ਬਾਹਰ ਆ, ਮੈਂ ਇਸ ਚੀਜ਼ ਨੂੰ ਸਪੋਰਟ ਨਹੀਂ ਕਰਦਾ, ਠੀਕ ਹੈ ਜੀ। ਬਾਕੀ thank you ਸਾਰਿਆਂ ਦਾ, ਸਤਿ ਸ੍ਰੀ ਅਕਾਲ, ਆਪਣਾ ਖਿਆਲ ਰੱਖਿਓ।